ਸਲੋਕ ਮਹਲਾ ਨੌਵਾਂ। ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨਾ ਕੋਏ। ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ ਨਿਰਭੈ ਭਵ ਵਾਸ। ਜਨਮ ਜਨਮ ਭਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ ਨਿਰਭੈ ਭਵ ਵਾਸ। ਇਹ ਸ਼ਲੋਕ ਸਤਿਗੁਰ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰੇ ਹੋਏ। ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ ਚੌਦਾਂ ਸੌ ਉਨੱਤੀ ਤੇ ਸੁਸ਼ੋਭਿਤ ਹਨ। ਸਤਿਗੁਰੂ ਸਮਝਾ ਰਹੇ ਹੈ, ਸੁਖ ਮੈਂ ਬਹੁਤ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਈ। ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ। ਇਹ ਉਸ ਵੇਲੇ ਦੇ ਸਤਿਗੁਰੂ ਸਿੱਖਿਆ ਦੇ ਰਹੇ ਕਿ ਜਦੋਂ ਤੇਰਾ ਆਖਰੀ ਵੇਲਾ ਆਉਣਾ, ਕਿਸੇ ਨੇ ਵੀ ਤੇਰਾ ਸਾਥ ਨਹੀਂ ਦੇਣਾ। ਨਾ ਇਹ ਧਨ ਦੌਲਤ ਜਿਹੜੀ ਇਕੱਠੀ ਕੀਤੀ ਹੈ, ਨਾ ਜਿਹੜੇ ਤੂੰ ਰਿਸ਼ਤੇ ਨਾਤਿਆਂ ਦੇ ਬੰਧਨ ਬਣਾਏ ਹੈ, ਇਹਨਾਂ ਨੇ ਕੰਮ ਆਉਣਾ। ਇਹ ਤੇਰੇ ਓਨੀ ਦੇਰ ਹੀ ਸੰਗੀ ਸਾਥੀ ਹੈ ਜਿੰਨਾ ਚਿਰ ਤੂੰ ਸੁੱਖ ਚ। ਸੁੱਖ ਮੈਂ ਸੰਗੀ ਬਹੁ ਭਏ, ਦੁੱਖ ਮੈਂ ਸੰਗ ਨਾ ਕੋਈ। ਦੁੱਖ ਦੇ ਵਿੱਚ ਤੇਰੇ ਨੇੜੇ ਨਹੀਂ ਕੋਈ ਆਉਣ ਲਈ ਤਿਆਰ। ਜਿਨ੍ਹਾਂ ਲਈ ਤੂੰ ਇਹ ਮਾਇਆ ਇਕੱਠੀ ਕਰਦਾ, ਜਦੋਂ ਤੇਰੇ ਤੇ ਦੁੱਖ ਪੈਂਦਾ ਉਹਨਾਂ ਨੂੰ ਵੀ ਪਰੇ ਹੋ ਜਾਣਾ। ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ। ਜੀਵ ਨੂੰ ਸਮਝਾ ਰਹੇ ਹੈ ਕਿ ਪਰਮਾਤਮਾ ਦੇ ਭਜਨ ਨੂੰ ਨਾ ਛੱਡੋ, ਉਹਦੀ ਬੰਦਗੀ ਨੂੰ ਨਾ ਛੱਡੋ, ਉਹਦੇ ਸਿਮਰਨ ਨੂੰ ਨਾ ਛੱਡੋ, ਉਹਦੀ ਜਿਹੜੀ ਜਾਪ ਹੈ ਉਹਦੇ ਵਿੱਚ ਲੱਗੇ ਰਹੋ। ਅੰਤ ਸਹਾਈ ਹੋਏ, ਆਖਰ ਵੇਲੇ ਉਸ ਪਰਮਾਤਮਾ ਦੇ ਨਾਮ ਨੇ ਹੀ ਕੰਮ ਆਉਣਾ ਹੈ। ਸੋ ਜੇਕਰ ਅਸੀਂ ਉਸ ਦੇ ਨਾਮ ਨੂੰ ਨਾ ਸਿਮਰਿਆ ਤਾਂ ਉਹ ਕਹਿੰਦੇ ਅੰਤ ਸਮੇਂ ਤੂੰ ਜੋ ਆਇਆ ਸੀਗਾ ਇਕੱਲਾ ਤੇ ਇਕੱਲੇ ਨਹੀਂ ਜਾਣਾ। ਆਵਤ ਅਕੇਲਾ ਜਾਤ ਅਕੇਲਾ, ਹਮ ਤੁਮ ਸੰਗ ਝੂਠੇ ਸਭ ਬੇਲਾ। ਇਹ ਸਭ ਬੋਲ ਕਹਿੰਦੇ ਝੂਠੇ ਹੈ ਕਿ ਅਸੀਂ ਇੱਕ ਦੂਜੇ ਦੇ ਸੰਗੀ ਹਾਂ, ਸਾਥੀ ਹਾਂ।
ਤੂੰ ਆਇਆ ਵੀ ਇਕੱਲਾ ਸੀ ਤੇ ਜਾਣਾ ਵੀ ਇਕੱਲੇ ਨੇ। ਇਹ ਤਾਂ ਇੱਥੇ ਦੁਨੀਆ ਦੇ ਝਮੇਲਿਆਂ ਦਾ ਤੇਰਾ ਸਾਥ ਹੈ, ਪਰ ਜਿਸ ਕੰਮ ਲਈ ਤੈਨੂੰ ਭੇਜਿਆ ਦੁਨੀਆ ਤੇ ਕਿ ਤੂੰ ਆਪਣਾ ਆਉਣ ਜਾਣ ਦਾ ਚੱਕਰ ਮੁਕਾ ਲਾ, ਖਤਮ ਕਰ ਲਾ, ਤਾਂ ਕਿ ਉਸ ਪਰਮਾਤਮਾ ਦੇ ਨਾਲ ਮਿਲ ਜਾ। ਪਰ ਜੇਕਰ ਤੂੰ ਉਸ ਦੇ ਨਾਮ ਨੂੰ ਸਿਮਰਿਆ ਨਾ ਤਾਂ ਫਿਰ ਪਛਤਾਉਣਾ ਪੈਣਾ, ਫਿਰ ਜਮਾਂ ਦੀ ਫਾਹੀ ਗਲ ਪੈਣੀ ਹੈ। ਪਰਤ ਤਾਹੇ ਜਮ ਫੰਦ, ਫਿਰ ਤੈਨੂੰ ਜਨਮ ਮਰਨ ਦੇ ਚੱਕਰ 'ਚ ਪੈਣਾ ਪੈਣਾ। ਸਤਿਗੁਰ ਫਰੀਦ ਇਹੋ ਹੀ ਸਮਝਾ ਰਹੇ ਹੈ ਕਿ ਜਿਹੜੇ ਤੂੰ ਸੁੱਖਾਂ ਦੇ ਵਿੱਚ ਤੁਰਿਆ ਫਿਰਦਾ, ਇੱਥੇ ਸੱਜਣ ਤੈਨੂੰ ਬਹੁਤ ਮਿਲਣਗੇ। ਸਤਿਗੁਰ ਫਰੀਦ ਜੀ ਕਹਿ ਰਹੇ ਹੈ, ਫਰੀਦਾ ਗੱਲੀ ਸੂ ਸੱਜਣ ਵੀ ਇੱਕ ਢੁੱਡਿੰਦੀ ਨਾਲਾ, ਧੁੱਖਾਂ ਜਿਉ ਮਲੀ ਕਾਰਨ ਤਿੰਨਾ ਮਾ ਪਿਰੀ। ਸਤਿਗੁਰ ਫਰੀਦ ਜੀ ਸਮਝਾ ਰਹੇ ਹੈ, ਕਹਿੰਦੇ ਗੱਲਾਂ ਬਾਤਾਂ ਵਾਲੇ ਤਾਂ ਬਹੁਤ ਕਹਿੰਦੇ ਸੱਜਣ ਮਿਲ ਰਹੇ, ਪਰ ਉਹ ਸੱਜਣ ਨਹੀਂ ਮਿਲ ਰਿਹਾ ਜਿਹੜਾ ਸੱਜਣ ਮੈਨੂੰ ਉਹਦੇ ਨਾਲ ਮਿਲਾ ਦੇਵੇ, ਜਿੱਥੋਂ ਮੈਂ ਵਿਛੜਿਆ ਹੋਇਆ ਉਹ ਨਹੀਂ ਮਿਲ ਰਿਹਾ। ਇੱਕ ਢੁੱਡਿੰਦੀ ਨਾਲਾ, ਉਹ ਸੱਜਣ ਇੱਕ ਨਹੀਂ ਮੈਨੂੰ ਮਿਲ ਰਿਹਾ ਜਿਹੜਾ ਮੈਨੂੰ ਇੱਕ ਨਾਲ ਮਿਲਾ ਦੇਵੇ। ਹੋਰ ਤਾਂ ਬਥੇਰੇ ਮਿਲ ਰਹੇ, ਵਿਕਾਰਾਂ ਦੇ ਵਿੱਚ ਫਸਾਉਣ ਵਾਲੇ, ਧਨ ਦੌਲਤਾਂ 'ਚ ਫਸਾਉਣ ਵਾਲੇ, ਰਿਸ਼ਤੇ ਨਾਤਿਆਂ 'ਚ ਫਸਾਉਣ ਵਾਲੇ, ਕਹਿੰਦੇ ਜਗ੍ਹਾ ਜਗ੍ਹਾ ਤੇ ਮਿਲ ਰਹੇ ਆ, ਘਾਟਾ ਹੀ ਕੋਈ ਨਹੀਂ। ਕਹਿੰਦੇ ਧੁੱਖਾਂ ਜਿਉਂ ਮਲੀ, ਕਹਿੰਦੇ ਜਿੰਨੇ ਵੀ ਇਹ ਮਿਲ ਰਹੇ ਆ, ਇਹ ਮੈਨੂੰ ਉਸ ਤਰੀਕੇ ਦੇ ਨਾਲ ਸਾੜ ਰਹੇ ਆ ਜਿਵੇਂ ਗਿੱਲੇ ਗੋਹਾ ਧੁਖ ਰਿਹਾ ਹੁੰਦਾ। ਕਾਰਨ ਤਿਨਾ ਮਾਂ ਪਿਰੀ, ਮੈਨੂੰ ਇਹਨਾਂ ਕਰਕੇ ਮੈਂ ਉਸ ਪਰਮਾਤਮਾ ਤੋਂ ਦੂਰ ਹਾਂ। ਮੈਨੂੰ ਉਹ ਸੱਜਣ ਚਾਹੀਦਾ ਜਿਹੜਾ ਮੈਨੂੰ ਉਸ ਦੇ ਨਾਲ ਮਿਲਾ ਦੇਵੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਮੈਨੂੰ ਉਸ ਸੱਜਣ ਦੀ ਲੋੜ ਹੈ ਜਿੱਥੋਂ ਮੈਂ ਵਿਛੜਿਆ ਹੋਇਆ। ਇਸੇ ਕਰਕੇ ਪੰਜਵੇਂ ਪਾਤਸ਼ਾਹ ਰਾਮਕਲੀ 'ਚ ਸਮਝਾ ਰਹੇ ਹੈ, ਮਨਮੁਖਾ ਕੇਰੀ ਦੋਸਤੀ ਮਾਇਆ ਕਾ ਸੰਬੰਧ। ਇਹ ਦੁਨੀਆ ਦੇ ਮਨਮੁਖਾਂ ਦੇ ਨਾਲ ਜਿਹੜੀ ਦੋਸਤੀ ਹੈ, ਇਹ ਕਹਿੰਦੇ ਮਾਇਆ ਦੇ ਨਾਲ ਹੀ ਬੰਧਨ ਪਾਉਣ ਵਾਲਾ ਰਿਸ਼ਤਾ ਹੈ। ਵੇਖਦਿਆਂ ਹੀ ਭੱਜ ਜਨ ਕਦੇ ਨਾ ਪਾਵਨ ਅੰਤ। ਇਹ ਸਾਰੇ ਵੇਖਦਿਆਂ ਵੇਖਦਿਆਂ ਦੌੜਨ ਵਾਲੇ ਹੈ, ਜਿਨ੍ਹਾਂ ਦੇ ਨਾਲ ਤੂੰ ਬੰਧਨ ਬਣਾ ਰਿਹਾ, ਇਹਨਾਂ ਰਹਿਣਾ ਨਹੀਂ ਹੈ, ਟਿਕਣਾ ਨਹੀਂ ਹੈ, ਤੇਰਾ ਸਾਥ ਨਹੀਂ ਦੇਣਾ। ਸਾਥ ਜਿਨ ਦੇਣਾ, ਨਾਮ ਨਹੀਂ ਦੇਣਾ। ਜਿਚਰ ਪਹਿਨਣ ਖਾਵਣੇ ਤੇ ਚਿਰ ਰੱਖਣ ਗੰਢ, ਜਿਤ ਜਿਨ ਕਿਛ ਨਾ ਹੋਵੀ ਤਿਤ ਦਿਨ ਬੋਲਣ ਗੰਧ। ਉਸ ਦਿਨ ਤੈਨੂੰ ਇਹਨਾਂ ਨੇ ਫਟਕਾਰ ਦੇਣਾ, ਛੱਡ ਦੇਣਾ। ਇਹ ਤਾਂ ਤੈਨੂੰ ਪਹਿਨਣ ਖਾਣਨ ਲਈ ਹੀ ਇਹ ਮਿਲੇ ਹੋਏ ਹੈ ਦੋਸਤ, ਇਹ ਰਿਸ਼ਤੇ ਨਾਤੇ, ਇਹ ਧਨ ਦੌਲਤ, ਇਹਨਾਂ ਦੇ ਨਾਲ ਤੂੰ ਜਿਨ੍ਹਾਂ ਦੇ ਨਾਲ ਗੰਢਾ ਪਾ ਕੇ ਬੈਠਾ ਹੈ, ਇਹ ਤਾਂ ਕੰਮ ਨਹੀਂ ਆਉਣੇ ਤੇਰੇ। ਜਿਤ ਜਿਨ ਕਿਛ ਨਾ ਹੋਵੇ ਤਿਤ ਦਿਨ ਬੋਲਣ ਅੰਧ। ਜਿਸ ਦਿਨ ਹੋਣਾ ਕੀ ਹੈ ਕਿ ਜਦੋਂ ਤੂੰ ਜਾਣਾ, ਜਿੱਥੇ ਕਿਸੇ ਦਾ ਜ਼ੋਰ ਨਹੀਂ ਚੱਲਣਾ, ਉਸ ਵੇਲੇ ਇਹਨਾਂ ਨੇ ਤੈਨੂੰ ਅੱਗੇ ਕਰਕੇ ਤੋਰ ਦੇਣਾ। ਕਿਉਂਕਿ ਤੈਨੂੰ ਜਦੋਂ ਇੱਥੇ ਭੇਜਿਆ ਉਹਨਾਂ, ਤੇਰਾ ਮੁਕੱਰਰ ਕਰਕੇ ਭੇਜਿਆ ਕਿ ਤੈਂ ਇਸ ਦਿਨ ਮੁੜਨਾ ਹੈ। ਸਵਾਸਾਂ ਦੀ ਪੂੰਜੀ ਦੇ ਨਾਲ ਤੈਨੂੰ ਜਿਹੜਾ ਵਪਾਰ ਕਰਨ ਲਈ ਭੇਜਿਆ ਉਹ ਨਾਮ ਦਾ, ਉਹ ਤੂੰ ਛੱਡ ਦਿੱਤਾ। ਤੂੰ ਮਨਮੁਖਾਂ ਦੇ ਨਾਲ ਦੋਸਤੀ ਲਾ ਲਈ, ਤੈਨੂੰ ਗੁਰਮੁਖ ਭੁੱਲ ਗਏ, ਮਨਮੁਖ ਯਾਦ। ਸੋ ਇਸ ਕਰਕੇ ਉਹਨਾਂ ਨੇ ਹਰ ਸਮੇਂ ਪ੍ਰਾਣੀ ਨੂੰ ਸਮਝਾ ਰਹੇ ਹੈ, ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਹੋਈ। ਦਾਰਾ ਮੀਤ ਪੁੱਤ ਸੰਬੰਧੀ ਸਗਰੇ ਧਨ ਸਿਉ ਲਾਗੇ, ਜਬ ਹੀ ਨਿਰਧਨ ਦੇਖਿਓ ਜਨ ਕੋ ਸੰਗ ਛਾੜ ਸਭ ਭਾਗੇ। ਨੌਵੇਂ ਪਾਤਸ਼ਾਹ ਸਮਝਾ ਰਹੇ ਕਿ ਇਸ ਜੱਗ ਦੇ ਵਿੱਚ ਕੋਈ ਮੀਤ ਨਹੀਂ ਹੈ, ਮਤ ਭੁਲੇਖੇ 'ਚ ਰਹੋ, ਕੋਈ ਵੀ ਮਿੱਤਰ ਨਹੀਂ ਉਹਦੇ ਨਾਮ ਤੋਂ ਬਿਨਾਂ। ਇਹ ਜੱਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਜਾਗ ਲਾਗਿਓ, ਦੁੱਖ ਮੇ ਸੰਗ ਨਾ ਹੋਈ। ਜਦੋਂ ਤੇਰੇ ਤੇ ਬਿਪਤਾ ਪੈਣੀ ਹੈ, ਤੇਰਾ ਕਿਸੇ ਨੇ ਸੰਗ ਨਹੀਂ ਦੇਣਾ। ਸਾਰਾ ਸੰਸਾਰ ਕਹਿੰਦੇ ਆਪਣੇ ਸੁੱਖਾਂ ਦੇ ਲਈ ਤੇਰੇ ਨੇੜੇ ਹੈ। ਜਦੋਂ ਉਹਨਾਂ ਨੂੰ ਸੁੱਖ ਤੇਰੇ ਤੋਂ ਕੋਈ ਪ੍ਰਾਪਤ ਨਹੀਂ ਹੋਣਾ ਤੇ ਉਹਨਾਂ ਨੇ ਪਰੇ ਨੂੰ ਹੋ ਜਾਣਾ। ਤੇ ਇਹਨਾਂ ਦੇ ਵਿੱਚ ਕਿਉਂ ਫਸਿਆ ਪਿਆ ਹੈ? ਦਾਰਾ ਮੀਤ ਪੁੱਤ ਸੰਬੰਧੀ, ਇਹ ਜਿੰਨੇ ਵੀ ਰਿਸ਼ਤੇ ਨਾਤੇ ਤੇਰੇ ਧੀਆਂ ਪੁੱਤਰਾਂ ਦੇ, ਭੈਣ ਭਰਾਵਾਂ ਦੇ, ਮਿੱਤਰਾਂ ਦੋਸਤਾਂ ਦੇ, ਸਗਰੇ ਧਨ ਸਿਉ ਲਾਗੇ। ਇਹ ਸਾਰੇ ਹੀ ਧਨ ਦੌਲਤ ਦੇ ਕਰਕੇ ਹੈ, ਆਪਣੇ ਆਪਣੇ ਸੁੱਖਾਂ ਲਈ ਹੈ। ਇਹ ਤੇਰਾ ਆਪਣਾ ਕੋਈ ਨਹੀਂ ਇਹਨਾਂ ਦੇ ਵਿੱਚ। ਜਬ ਹੀ ਨਿਰਧਨ ਦੇਖਿਓ ਜਨ ਕੋ ਸੰਗ ਛਾੜ ਸਭ ਭਾਗੇ। ਜਦੋਂ ਕਹਿੰਦੇ ਤੇਰੇ ਕੋਲ ਧਨ ਦੌਲਤ ਨਹੀਂ, ਤੇਰੇ ਨੇੜੇ ਕੋਈ ਆਉਣ ਲਈ ਤਿਆਰ ਨਹੀਂ, ਤੇ ਜਿਨ ਸਹਾਈ ਹੋਣਾ ਉਹਨੂੰ ਤੂੰ ਸਿਮਰਦਾ ਨਹੀਂ, ਕਿਉਂਕਿ ਜਦੋਂ ਵੀ ਤੇਰੇ ਤੇ ਬਿਪਤਾ ਪੈਣੀ ਹੈ ਤੇ ਉਸ ਪਰਮਾਤਮਾ ਨੇ ਤੈਨੂੰ ਸਹਾਈ ਹੋਣਾ। ਤੈਨੂੰ ਤਾਂ ਕਹਿੰਦੇ ਜਗ ਕੀ ਛੋਤ ਜਗਤ ਕੋ ਲਾਗੇ ਤਾਂ ਫਿਰ ਤੂੰ ਹੀ ਟਰੇ। ਜਿੱਥੇ ਜਗਤ ਨੇ ਤੈਨੂੰ ਮਾੜਾ ਕਹਿ ਰਿਹਾ, ਉਸ ਪਰਮਾਤਮਾ ਨੇ ਤੇਰੇ ਬਾਂਹ ਫੜਨੀ ਹੈ, ਉਹਨੇ ਤੈਨੂੰ ਅੱਗੇ ਲੈ ਕੇ ਜਾਣਾ। ਇਸ ਕਰਕੇ ਇਸ ਜੱਗ ਦੇ ਵਿੱਚ ਆਪਣੇ ਮਿੱਤਰ ਨਾ ਬਣਾਉਂਦਾ ਫਿਰ, ਕੋਈ ਇੱਥੇ ਤੇਰਾ ਮਿੱਤਰ ਨਹੀਂ। ਦਾਰਾ ਮੀਤ ਪੁੱਤ ਸੰਬੰਧੀ ਸਗਰੇ ਧਨ ਸਿਉ ਲਾਗੇ। ਇਹ ਸਾਰੇ ਧਨ ਦੌਲਤ ਦੇ ਮਿੱਤਰ ਹੈ, ਤੇਰੇ ਸਾਰੇ ਰਿਸ਼ਤੇ ਨਾਤੇ ਇਸੇ ਕਰਕੇ ਹੈ ਜਿਹੜੇ ਤੇਰੇ ਬਹੁਤ ਨੇੜੇ ਹੈ, ਜਿਹਨੂੰ ਤੂੰ ਕਹਿੰਦਾ ਕਿ ਮੇਰੀ ਘਰ ਦੀ ਨਾਰ ਹੈ। ਸਤਿਗੁਰੂ ਉਹਦੇ ਬਾਰੇ ਵੀ ਕਹਿ ਰਹੇ ਹੈ, ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਜਿਹੜੇ ਕਹਿੰਦੇ ਤੈਨੂੰ ਹਰ ਸਮੇਂ ਪਿਆਰ ਕਰਦੀ ਸੀ, ਜਦੋਂ ਇਹਦੇ ਵਿੱਚੋਂ ਹੰਸ ਨਿਕਲ ਗਿਆ, ਜਿੰਦ ਨਿਕਲ ਗਈ, ਤੇ ਇਸੇ ਸਰੀਰ ਨੂੰ ਉਹ ਭੂਤ ਭੂਤ ਕਹਿਣ ਲੱਗ ਪਈ, ਜਿਹਦੇ ਨਾਲ ਤੂੰ ਹਰ ਸਮੇਂ ਬਹੁਤ ਤੈਨੂੰ ਪਿਆਰ ਸੀ, ਉਹ ਵੀ ਹੁਣ ਤੈਨੂੰ ਕਹਿੰਦੀ ਤੂੰ ਭੂਤ ਬਣ ਗਿਆ। ਸੋ ਇਸ ਕਾਇਆ ਨੇ ਅੱਗੇ ਕੱਲੀ ਨਹੀਂ ਜਾਣਾ, ਕਾਇਆ ਤਾਂ ਇੱਥੇ ਰਹਿ ਜਾਣੀ ਹੈ, ਜਿੰਦ ਨੇ ਕੱਲੀ ਨਹੀਂ ਜਾਣਾ, ਹੰਸ ਨੇ ਕੱਲੀ ਨਹੀਂ ਜਾਣਾ, ਕਿਉਂਕਿ ਜਿਹੜਾ ਇਹੋ ਦੁਨੀਆ ਦਾ ਸੰਗ ਹੈ ਤੇਰਾ, ਇਹ ਸਿਰਫ ਸਵਾਸਾਂ ਕਰਕੇ ਹੈ। ਸਵਾਸਾਂ ਦੀ ਪੂੰਜੀ ਤੈਨੂੰ ਉਸ ਦਾ ਨਾਮ ਜਪਣ ਲਈ ਦਿੱਤੀ ਹੈ, ਪਰਮਾਤਮਾ ਦਾ ਨਾਮ ਜਪ, ਪਰ ਤੂੰ ਛੱਡ ਕੇ ਬੈਠਾ। ਸਤਿਗੁਰ ਕਬੀਰ ਮਹਾਰਾਜ ਜੀ ਵੀ ਇਹੋ ਹੀ ਸਮਝਾ ਰਹੇ ਹੈ, ਦੇਹਰੀ ਲਉ ਬਰੀ ਨਾਰ ਸੰਗ ਪਈ, ਆਗੇ ਸੱਜਣ ਸਹੇਲਾ, ਮਰਗਟ ਕੋ ਸਭ ਲੋਕ ਕੁਟੰਬ ਪਿਓ, ਆਗੇ ਹੰਸ ਅਕੇਲਾ। ਕਹਿੰਦੇ ਹੰਸ ਨੇ ਤਾਂ ਇਕੱਲੇ ਨਹੀਂ ਜਾਣਾ, ਇਹ ਤਾਂ ਤੇਰੇ ਸਰੀਰ ਨੂੰ ਚੱਕ ਕੇ ਕਬਰਾਂ ਤੱਕ ਚੱਲ ਜਾਣਗੇ, ਮਰਗਟ ਤੱਕ ਜਾਣਗੇ, ਮਸਾਨ ਕਬਰਾਂ ਤੱਕ ਜਾਣਗੇ। ਦੇਹਰੀ ਲਉ ਬਰੀ ਨਾਰ ਸੰਗ ਪਈ, ਆਗੇ ਸੱਜਣ ਸਹੇਲਾ। ਅੱਗੇ ਤਾਂ ਤੂੰ ਇਕੱਲੇ ਨਹੀਂ ਜਾਣਾ ਵੇ। ਮਰਗਟ ਕੋ ਸਭ ਲੋਕ ਕੁਟੰਬ ਪਿਓ, ਆਗੇ ਹੰਸ ਅਕੇਲਾ। ਕਬਰਾਂ ਤੱਕ ਕਹਿੰਦੇ ਤੇਰੇ ਸੰਗੀ ਸਾਥੀ ਚਲੇ ਜਾਣਗੇ, ਸੜ ਕੇ ਆ ਜਾਣਗੇ, ਪਰ ਹੰਸ ਨੇ ਤਾਂ ਇਕੱਲੇ ਨਹੀਂ ਜਾਣਾ। ਉਹਦੇ ਨਾਲ ਨਾਮ ਜਾਣਾ, ਪਰਮਾਤਮਾ ਦਾ ਸਿਮਰਨ ਜਾਣਾ, ਉਹਦੀ ਬੰਦਗੀ ਜਾਣੀ। ਤੇ ਜਿੰਦੇ ਜੀ ਕਿਉਂ ਤੂੰ ਪਿੱਛੇ ਹਟਦਾ ਜਾਂਦਾ, ਉਹਨੂੰ ਕਿਉਂ ਭੁੱਲਦਾ ਜਾਂਦਾ? ਇਸ ਕਰਕੇ ਉਸ ਦੇ ਨਾਮ ਨੂੰ ਜਪ। ਇਸੇ ਕਰਕੇ ਉਹਨਾਂ ਨੇ ਕਿਹਾ, ਸੁਖ ਮੇ ਸੰਗੀ ਬਹੁ ਭਏ, ਦੁੱਖ ਮੇ ਸੰਗ ਨਾ ਕੋਈ, ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ। ਅਗਲੇ ਸ਼ਲੋਕ ਸਤਿਗੁਰੂ ਸਮਝਾ ਰਹੇ, ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ, ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵੇ ਬਾਸ। ਕਹਿੰਦੇ ਤੈਨੂੰ ਕਈ ਜਨਮਾਂ ਦੇ ਵਿੱਚ ਤੂੰ ਜਨਮ ਲੈ ਕੇ ਘੁੰਮ ਲਿਆ, ਪਰ ਮੌਤ ਦਾ ਜਿਹੜੇ ਪਿਆਸ ਮਿਟੀ ਨਹੀਂ ਹਾਲੇ ਵੀ। ਜੰਮ ਤਾਂ ਹਾਲੇ ਵੀ ਤੈਨੂੰ ਮਾਰੀ ਜਾਂਦਾ, ਜੰਮੀ ਜਾਂਦਾ, ਤੂੰ ਮਰੀ ਜਾਂਦਾ। ਇਸ ਕਰਕੇ ਇਸ ਜੰਮ ਦੀ ਤਰਾਸ਼ ਜਿਹੜੀ ਤਾਂ ਮਿਟਣੀ ਹੈ ਜਦੋਂ ਤੂੰ ਨਾਮ ਜਪ ਲਊਂਗਾ, ਫਿਰ ਇਸ ਜੰਮ ਨੇ ਤੇਰੇ ਨੇੜੇ ਨਹੀਂ ਆਉਣਾ। ਨਹੀਂ ਤਾਂ ਤੂੰ ਇਹਨਾਂ ਜਿਹੜੇ ਚੱਕਰਾਂ 'ਚ ਪਿਆ ਹੋਇਆ ਜਨਮਾਂ ਦੇ ਵਿੱਚ ਇਹ ਪੈਂਦਾ ਰਹੂੰਗਾ। ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵੇ ਬਾਸ। ਉਸ ਪਰਮਾਤਮਾ ਨੂੰ ਜੇਕਰ ਸਿਮਰ ਲਊਂਗਾ, ਭਗਤੀ ਕਰ ਲਊਂਗਾ, ਤਾਂ ਫਿਰ ਉਹ ਜਿਹੜਾ ਨਿਰਭੈ ਹੈ, ਜਿਹੜਾ ਕਿਸੇ ਤੋਂ ਵੀ ਡਰਦਾ ਨਹੀਂ, ਨਿਰਭਉ ਹੈ, ਨਿਰਵੈਰ ਹੈ, ਉੱਥੇ ਤੇਰਾ ਵਾਸ ਹੋ ਜਾਊਗਾ, ਉਹਦੇ ਨਾਲ ਤੇਰੀ ਜੋਤ ਨਾਲ ਜੋਤ ਰਲ ਜਾਊਗੀ। ਇਸੇ ਕਰਕੇ ਜਨਮਾਂ ਜਨਮਾਂ ਦੇ ਵਿੱਚ ਆਪਾਂ ਘੁੰਮਦੇ ਫਿਰਦੇ ਹਾਂ। ਤੇ ਜਿਵੇਂ ਕਿ ਪੰਜਵੇਂ ਪਾਤਸ਼ਾਹ ਸੁਖਮਣੀ ਗੌੜੀ ਗਰੇਰੀ ਦੇ ਵਿੱਚ ਸਮਝਾ ਰਹੇ ਹੈ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬਿਖਰ ਜੋਇਓ। ਕਈ ਕਹਿੰਦੇ ਤੂੰ ਜਨਮ ਲੈ ਚੁੱਕਾ, ਕੀੜੇ ਵੀ ਬਣਿਆ, ਪਤੰਗਾ ਵੀ ਬਣ ਗਿਆ, ਮੀਨ ਵੀ ਬਣਿਆ, ਤੂੰ ਹਿਰਨ ਬਣ ਗਿਆ, ਹਾਥੀ ਬਣ ਗਿਆ, ਗੱਜ ਬਣ ਗਿਆ, ਪਰ ਤੂੰ ਜਨਮਾਂ ਦੇ ਵਿੱਚ ਪੰਖੀ ਵੀ ਬਣ ਗਿਆ, ਬਿਰਖ ਵੀ ਬਣ ਗਿਆ, ਘੋੜੇ ਹਾਥੀ ਬਣ ਗਿਆ, ਪਰ ਜੰਮ ਦੀ ਤਰਾਸ਼ ਨਹੀਂ ਗਈ ਹਾਲੇ ਤੱਕ। ਇਹ ਜੰਮ ਦੀ ਤਰਾਸ਼ ਉਦੋਂ ਜਾਣੀ ਹੈ ਜਦੋਂ ਨਾਮ ਦਾ ਸਿਮਰਨ ਕਰ ਲਵੇਂਗਾ। ਇਸੇ ਕਰਕੇ ਜੇਕਰ ਜਨਮਾਂ ਤੋਂ ਮਰਨ ਤੋਂ ਬਚਣਾ ਹੈ ਤਾਂ ਉਸ ਪਰਮਾਤਮਾ ਦੇ ਨਾਮ ਨੂੰ ਸਿਮਰਨ ਲਈ ਸਾਰੇ ਗੁਰੂ ਇਹੋ ਹੀ ਸਮਝਾ ਰਹੇ ਹੈ। ਸਤਿਗੁਰ ਕਬੀਰ ਜੀ ਵੀ ਕਹਿ ਰਹੇ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦੇਹ ਔਰ ਗਰਭ ਬਸੇਰਾ। ਕਹਿੰਦੇ ਮੈਨੂੰ ਮੁੜ ਕੇ ਗਰਭ ਜੂਨ ਦੇ ਵਿੱਚ ਨਾ ਪੈਣਾ, ਇਹ ਮੇਰਾ ਦੁੱਖ ਕੱਟੋ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ। ਉਹ ਇਹਨੂੰ ਦੁੱਖ ਸਮਝ ਰਹੇ ਆ ਜਨਮ ਨੂੰ। ਕਹਿੰਦੇ ਜਨਮ ਹੋਣਾ ਹੀ ਨਹੀਂ ਚਾਹੀਦਾ, ਤੇਰੇ ਨਾਲ ਬੈਠੇ ਰਹੀਏ, ਤੇਰੀ ਜੋਤ ਨਾਲ ਜੋਤ ਰਲੀ ਰਵੇ। ਅਗਨੀ ਦੇਹ ਔਰ ਗਰਭ ਬਸੇਰਾ। ਮਰ ਜਾਂਦਾ ਤਾਂ ਅਗਨੀ ਤੇ ਗਰਭ ਦੇ ਵਿੱਚ ਵਾਸਾ ਫੇਰ ਹੁੰਦਾ, ਫੇਰ ਜਨਮ ਹੁੰਦਾ, ਫੇਰ ਮਰ ਜਾਂਦਾ। ਇਹ ਦੁੱਖ ਕਹਿੰਦੇ ਜਿਹੜਾ ਮੇਰਾ ਕੱਟ ਦਿਓ। ਸਤਿਗੁਰ ਕਬੀਰ ਮਹਾਰਾਜ ਜੀ ਆਪਣੀ ਬਾਣੀ 'ਚ ਕਹਿ ਰਹੇ ਹੈ, ਉਸ ਪਰਮਾਤਮਾ ਅੱਗੇ ਅਰਦਾਸ ਕਰ ਰਹੇ, ਤੇ ਅਰਦਾਸ ਤਾਂ ਹੀ ਮਨਜ਼ੂਰ ਹੁੰਦੀ ਹੈ ਜਦੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਦੂਰ ਹੋ ਕੇ ਉਹਦੇ ਨਾਮ ਦੇ ਸਿਮਰਨ ਦੇ ਵਿੱਚ ਲੱਗ ਜਾਈਏ। ਉਹ ਬੈਰੀ ਨਹੀਂ ਕਿਸੇ ਦਾ, ਉਹ ਤਾਂ ਦਿਆਲੂ ਹੈ। ਹਰ ਸਮੇਂ ਉਹ ਚਾਹੁੰਦਾ ਹੈ ਕਿ ਜੀਵ ਉਸ ਦੀ ਸਿਫਤ ਸਲਾਹ 'ਚ ਜੁੜ ਕੇ ਇਸ ਦੁਨੀਆ ਦੇ ਮੋਹ ਮਾਇਆ ਤੋਂ ਦੂਰ ਹੋ ਜਾਵੇ। ਇਸੇ ਕਰਕੇ ਉਹਨਾਂ ਨੇ ਤੀਜੇ ਪਾਤਸ਼ਾਹ ਵੀ ਸਮਝਾ ਰਹੇ, ਜਮ ਕਾ ਫਾਹਾ ਗਲ ਨਾ ਕੱਟੀਏ ਫਿਰ ਫਿਰ ਆਵੇ ਜਾਏ। ਇਹ ਮੁੜ ਮੁੜ ਕੇ ਕਹਿੰਦੇ ਫਾਹਾ ਪੈ ਰਿਹਾ ਜੰਮਣ ਦਾ। ਤੀਜੇ ਪਾਤਸ਼ਾਹ ਵੀ ਕਹਿ ਰਹੇ, ਜਮ ਕਾ ਫਾਹਾ ਗਲ ਨਾ ਕੱਟੀਏ ਫਿਰ ਫਿਰ ਆਵੇ ਜਾਏ। ਤੂੰ ਜੰਮਦਾ ਹੈ ਮਰਦਾ ਹੈ, ਜੰਮਦਾ ਹੈ ਮਰਦਾ ਹੈ। ਮਨਮੁਖ ਕਿਛ ਨਾ ਸੂਝੇ ਅੰਧਲੇ ਪੂਰਬ ਲਿਖਿਆ ਪਾਏ। ਤੈਨੂੰ ਪਤਾ ਨਹੀਂ ਲੱਗਦਾ ਕਿ ਤੇਰੇ ਨਾਲ ਪਹਿਲਾਂ ਕੀ ਹੋਇਆ ਸੀ, ਕਿਉਂਕਿ ਮਨਮੁਖ ਹੈ, ਮਨ ਦੇ ਪਿੱਛੇ ਲੱਗਾ ਹੋਇਆ ਤੂੰ। ਮਨਮੁਖ ਜੋ ਮਨ ਚਾਹੁੰਦਾ ਉਹੀ ਕਰਦਾ ਫਿਰਦਾ। ਪਰ ਇੱਥੇ ਮਨ ਨੂੰ ਅਸੀਂ ਕਾਬੂ ਕਰਨਾ ਉਸ ਪਰਮਾਤਮਾ ਦੇ ਸਿਮਰਨ ਲਈ, ਇਹਨੂੰ ਅਫਰ ਅਵਸਥਾ 'ਚ ਲੈ ਕੇ ਜਾਣਾ, ਸਹਿਜ ਅਵਸਥਾ 'ਚ ਲੈ ਕੇ ਜਾਣਾ, ਜਿੱਥੇ ਵਾਸ਼ਨਾ ਰਹਿਤ ਹੋ ਜਾਵੇ। ਪਰ ਅਸੀਂ ਤਾਂ ਵਾਸ਼ਨਾਵਾਂ ਦੇ ਪਿੱਛੇ ਭੱਜੇ ਫਿਰਦੇ ਹਾਂ। ਇਸ ਕਰਕੇ ਸਾਡੇ ਕੋਲੋਂ ਇਹ ਜੰਮ ਦੀ ਫਾਹੀ ਕੱਟੀ ਨਹੀਂ ਜਾਣੀ। ਤਾਂ ਕੱਟ ਹੋਣੀ ਹੈ ਜੇਕਰ ਉਸ ਪਰਮਾਤਮਾ ਦੀ ਕਿਰਪਾ ਹੋ ਜਾਵੇ, ਅਸੀਂ ਨਾਮ ਦੇ ਵਿੱਚ ਜੁੜ ਜਾਈਏ, ਉਹਨਾਂ ਦੇ ਗੁਣਾਂ ਨੂੰ ਗ੍ਰਹਿਣ ਕਰੀਏ। ਸੋ ਸਤਿਗੁਰ ਕਬੀਰ ਮਹਾਰਾਜ ਜੀ ਵੀ ਕਹਿੰਦੇ, ਕਬੀਰ ਜੰਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਬੰਦਾ ਭੱਜਾ ਫਿਰਦਾ ਮੌਤ ਨਾ ਹੋ ਜਾਵੇ। ਬੰਦਾ ਕੀ, ਹਰ ਜੀਵ ਜਿਹੜਾ, ਹਰ ਪੰਛੀ, ਹਰ ਕੀੜਾ ਪਤੰਗਾ, ਉਹ ਚਾਹੁੰਦਾ ਕਿ ਮੈਨੂੰ ਮੌਤ ਨਾ ਹੋਵੇ। ਸਤਿਗੁਰ ਕਬੀਰ ਮਹਾਰਾਜ ਜੀ ਇਸੇ ਕਹਿੰਦੇ, ਜੰਮ ਕਾ ਠੇਂਗਾ ਬੁਰਾ ਹੈ, ਉਹ ਨਾ ਸਹਿਆ ਜਾਏ। ਮੌਤ ਤੋਂ ਭੱਜੇ ਫਿਰਦੇ ਡਰਦੇ, ਪਰ ਇਹ ਨਹੀਂ ਕਹਿੰਦੇ ਕਿ ਪ੍ਰਾਣੀ ਜੀਵ ਇਹ ਨਹੀਂ ਸੋਚਦਾ ਕਿ ਇਹਨੂੰ ਸਦਾ ਲਈ ਤਿਆਗ ਦਈਏ, ਤਾਂ ਕਿਉਂ ਨਾ ਉਹਦੇ ਸਿਮਰਨ ਦੇ ਵਿੱਚ ਜੁੜ ਜਾਈਏ। ਏਕ ਜੂ ਮਹਿ ਮਿਲਿਓ ਜਿਨ ਲਿਆ ਅੰਚਲ ਲਾਏ। ਕਹਿੰਦੇ ਮੈਨੂੰ ਤਾਂ ਉਹ ਮਿਲ ਗਿਆ, ਉਹ ਗੁਰੂ ਮਿਲ ਗਿਆ ਜਿਸ ਨੇ ਮੇਰਾ ਪੱਲਾ ਫੜਿਆ ਤੇ ਮੈਨੂੰ ਇਸ ਤੋਂ ਛੁਡਾ ਦਿੱਤਾ। ਸੋ ਜਨਮ ਜਨਮ ਦਾ ਜਿਹੜਾ ਭੰਮਣ ਦਾ ਭਰਮਣ ਦੇ ਵਿੱਚ ਪਏ ਹੋਏ, ਜਨਮ ਚੱਕਰ ਦੇ ਵਿੱਚ ਪਏ ਹੋਏ, ਇਹ ਉਦੋਂ ਹੀ ਲੱਥਣਾ ਜਦੋਂ ਅਸੀਂ ਉਸ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜ ਜਾਵਾਂਗੇ, ਉਹਦੀ ਲਗਨ ਦੇ ਵਿੱਚ ਜੁੜ ਜਾਵਾਂਗੇ। ਹਰ ਸਮੇਂ ਯਾਦ ਰੱਖੀਏ ਜੀਵਾਂ ਤੇ ਜਦੋਂ ਅਸੀਂ ਉਸ ਦਾ ਨਾਮ ਸਿਮਰਦੇ ਨੇ ਅਸੀਂ ਮਰ ਜਾਂਦੇ ਹਾਂ। ਜਦੋਂ ਅਸੀਂ ਨਾਮ ਲੈਂਦੇ ਹਾਂ ਉਸ ਸਾਡਾ ਜੀਵਨ ਹੈ। ਪਰ ਦੁਨੀਆ ਜੀਵਨ ਉਲਟ ਸਮਝਦੀ ਹੈ ਕਿ ਧਨ ਦੌਲਤਾਂ ਦੇ ਵਿੱਚ, ਨਸ਼ਿਆਂ ਦੇ ਵਿੱਚ, ਇਸ ਮੋਹ ਮਾਇਆ ਦੇ ਵਿੱਚ, ਨਸ਼ੇ ਦੇ ਵਿੱਚ ਪੈ ਕੇ ਉਹ ਜੀਵਨ ਸਮਝ ਰਹੇ ਹੈ। ਪਰ ਗੁਰੂ ਇਹਨੂੰ ਮੌਤ ਕਹਿ ਰਿਹਾ ਹੈ ਕਿ ਇਹਨਾਂ ਦਾ ਜੀਵਨ ਨਹੀਂ ਹੈ, ਇਹ ਤਾਂ ਜਮਾਂ ਦੇ ਫੰਦ ਦੇ ਵਿੱਚ ਪਏ ਹੋਏ ਹੈ। ਸੋ ਇਸ ਫੰਦ ਨੂੰ ਕੱਟਣਾ ਹੈ ਜੇਕਰ ਜਮਾਂ ਦੇ ਨੂੰ, ਆਓ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਦੇ ਨਾਲ ਆਪਣਾ ਸਿਮਰਨ ਕਰਾਓ, ਮਿਹਰ ਕਰੋ, ਬਖਸ਼ਿਸ਼ ਕਰੋ, ਆਪਣੀ ਕਿਰਪਾ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ, ਬਾਣੀ ਦੇ ਨਾਲ ਪ੍ਰੇਮ ਪਵੇ, ਤੇਰੇ ਨਾਮ ਦੇ ਨਾਲ ਸਤ ਸੰਗ ਤੇਰੀ ਕਿਰਪਾ ਦੇ ਨਾਲ ਮਿਲੇ, ਜਿੱਥੋਂ ਜਾਗ ਲੱਗੇ ਔਰ ਸਵਾਸਾਂ ਦੀ ਪੂੰਜੀ ਲੇਖੇ 'ਚ ਲੱਗ ਜਾਵੇ। ਇਹ ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।